ਦੇਖੋ, ਅੱਜ ਸਾਡੇ ਛੋਟੇ ਭਰਾ ਬਰਿੰਦਰ ਕੁਮਾਰ ਜੀ ਨੇ ਬਤੌਰ ਚੇਅਰਮੈਨ ਮਾਰਕੀਟ ਕਮੇਟੀ ਨਿਹਾਲ ਸਿੰਘ ਵਾਲਾ ਆਪਣਾ ਅਹੁਦਾ ਸੰਭਾਲਿਆ ਗਾ। ਉਹਨਾਂ ਨੂੰ ਬਹੁਤ-ਬਹੁਤ ਮੁਬਾਰਕਬਾਦ। ਔਰ ਮੇਰੇ ਨਾਲ ਮੇਰੇ ਪੰਜਾਬ ਵਿਧਾਨ ਸਭਾ ਦੇ ਦੂਜੀ ਵਾਰ ਚੁਣੇ ਗਏ ਵਿਧਾਇਕ ਸਰਦਾਰ ਮਨਜੀਤ ਸਿੰਘ ਬਿਲਾਸਪੁਰ ਜੀ ਵੀ ਹਾਜ਼ਰ ਨੇ। ਸਮੁੱਚੇ ਆਮ ਆਦਮੀ ਪਾਰਟੀ ਦੇ ਸਾਰੇ ਵਲੰਟੀਅਰ ਸਾਥੀ ਹਾਜ਼ਰ ਨੇ, ਸਾਰੇ ਸਰਪੰਚ, ਪੰਚ, ਨੰਬਰਦਾਰ ਔਰ ਸਾਰੇ ਜਿਹੜੇ ਸਾਡੀਆਂ ਮੌਜੂਦ ਸ਼ਖਸੀਅਤਾਂ ਨੇਗੀਆਂ ਨਿਹਾਲ ਸਿੰਘ ਵਾਲਾ ਦੇ, ਸਾਰੀਆਂ ਹਾਜ਼ਰ ਨੇਗੀਆਂ ਔਰ ਸਾਰੇ ਹੀ ਅੱਜ ਵਰਿੰਦਰ ਕੁਮਾਰ ਜੀ ਨੂੰ ਆਪਣਾ ਆਸ਼ੀਰਵਾਦ ਦੇਣ ਲਈ ਪਹੁੰਚੇ ਨੇ। ਸੋ ਮੈਂ ਵੀ ਇਹਨਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਪੇਸ਼ ਕਰਦਾਗਾ ਔਰ ਮੈਂ ਆਸ ਕਰਦਾਗਾ ਕਿ ਆਪਣਾ ਜਿਹੜਾ ਹੈ ਅਗਲਾ ਕਾਰਜਕਾਲ ਆ, ਉਹ ਤਨਦੇਹੀ ਦੇ ਨਾਲ, ਇਮਾਨਦਾਰੀ ਦੇ ਨਾਲ ਨਿਭਾਉਣਗੇ ਔਰ ਕਿਸੇ ਵੀ ਕਿਸਮ ਦੀ ਦਿੱਕਤ ਨਾ ਆੜ੍ਹਤੀਆ ਭਾਈਚਾਰੇ ਨੂੰ, ਨਾ ਕਿਸਾਨ ਨੂੰ, ਨਾ ਮਜ਼ਦੂਰ ਨੂੰ ਨਹੀਂ ਆਉਣ ਦੇਣਗੇ ਔਰ ਬਲਕਿ ਜਿਹੜੀਆਂ ਉਹਨਾਂ ਦੀ ਸਮੱਸਿਆਵਾਂ ਨੇਗੀਆਂ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਆਪਸੀ ਭਾਈਚਾਰੇ ਦਾ ਬੈਠ ਕੇ ਹੱਲ ਕਰਨਗੇ।
ਅੱਜ ਪਾਰਟੀ ਦੇ ਮੁੱਢਲੇ ਮੈਂਬਰਾਂ ਚੋਂ ਜਿਨ੍ਹਾਂ ਨੇ ਬਹੁਤ ਸੰਘਰਸ਼ ਕੀਤਾ ਪਾਰਟੀ ਵਾਸਤੇ, ਅੱਜ ਜੇ ਪੰਜਾਬ ਦੇ ਵਿੱਚ ਰਾਜ ਭਾਗ ਮਿਲਿਆ ਤੇ ਇਹਨਾਂ ਜਿਹੜੇ ਸਾਡੇ ਵਲੰਟੀਅਰ ਤੇ ਆਗੂ ਸਾਥੀਆਂ ਦੇ ਸਦਕਾ। ਉਹਨਾਂ ਚੋਂ ਸਾਡੇ ਇਸ ਹਲਕੇ ਦੇ ਸ੍ਰੀ ਵਰਿੰਦਰ ਸ਼ਰਮਾ ਜੀ, ਜਿਨ੍ਹਾਂ ਨੂੰ ਮਾਰਕੀਟ ਕਮੇਟੀ ਨਿਹਾਲ ਸਿੰਘ ਵਾਲੇ ਦਾ ਸਮੁੱਚੀ ਪਾਰਟੀ ਨੇ, ਪਾਰਟੀ ਪ੍ਰਧਾਨ ਕੇਜਰੀਵਾਲ ਜੀ ਹੋਰਾਂ ਨੇ, ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਇਹ ਮਾਨ ਸਨਮਾਨ ਦਿੱਤਾ ਹੈ। ਬਹੁਤ ਵੱਡੀ ਜ਼ਿੰਮੇਵਾਰੀ ਹੈ ਕਿਉਂਕਿ ਸਾਰੇ ਵਰਗਾਂ ਦੀ ਅਗਵਾਈ ਕਰਦਾ ਚੇਅਰਮੈਨ ਜਿਹੜਾ ਮਾਰਕੀਟ ਕਮੇਟੀ ਦਾ, ਚਾਹੇ ਸਾਡੇ ਕਿਸਾਨ ਭਰਾ ਨੇ, ਚਾਹੇ ਸਾਡੇ ਆੜ੍ਹਤੀ ਸੱਜਣ ਨੇ, ਚਾਹੇ ਮਜ਼ਦੂਰ, ਉਹਨਾਂ ਦੇ ਸਾਰੇ ਭਾਈਚਾਰਿਆਂ ਦੇ ਕੋਈ ਸਮੱਸਿਆ ਆਉਂਦੀ ਹੈ ਮੰਡੀ ਵਿੱਚ ਤਾਂ ਉਹਨੂੰ ਹੱਲ ਕਰਨ ਦੇ ਲਈ ਯਤਨ ਹੁੰਦੇ ਆ। ਔਰ ਮਾਰਕੀਟ ਕਮੇਟੀ ਦਾ ਚੇਅਰਮੈਨ ਜਦੋਂ ਨਿਯੁਕਤ ਹੋ ਜਾਂਦਾ, ਉਹ ਕਾਫੀ ਸਾਰੇ ਕੰਮਾਂ ਧੰਦਿਆਂ ਨੂੰ ਮਾਰਕੀਟ ਕਮੇਟੀ ਸਿੱਧੇ ਤੌਰ ਤੇ ਕਰ ਲੈਂਦੀ ਹੈ, ਜਿਵੇਂ ਕੋਈ ਲਿੰਕ ਸੜਕਾਂ ਹੈ ਔਰ ਮੰਡੀ ਦੇ ਸ਼ੈੱਡ ਹੈ, ਜਾਂ ਉਹਦੇ ਵਿੱਚ ਜਿਵੇਂ ਜਿਵੇਂ ਇਹਨਾਂ ਦੀ ਡਿਮਾਂਡ ਹੁੰਦੀ ਹੈ ਉਹਨੂੰ ਪੂਰਾ ਕਰਨ ਦੇ ਜਿਵੇਂ ਜਿਵੇਂ ਬਜਟ ਆਉਂਦਾ ਕਾਫੀ ਅਧਿਕਾਰ ਹੁੰਦੇ।
ਦੇਖੋ, ਮੈਂ ਪੰਜਾਬ ਸਰਕਾਰ ਦਾ ਬੜਾ ਧੰਨਵਾਦੀ ਹਾਂ ਜਿਨ੍ਹਾਂ ਨੇ ਇੱਕ ਬਹੁਤ ਹੀ ਪੁਰਾਣੇ ਓਰੀਜਨਲ ਸਾਡੇ ਸ਼ੁਰੂ ਦੇ ਸ਼ੁਰੂਆਤੀ ਦਿਨਾਂ ਦੇ ਜਿਹੜੇ ਪਾਰਟੀ ਦੇ ਵਰਕਰ ਸ਼੍ਰੀ ਬਰਿੰਦਰ ਕੁਮਾਰ ਮਧੇਕੇ ਨੂੰ ਮਾਰਕੀਟ ਕਮੇਟੀ ਨਿਹਾਲ ਸਿੰਘ ਵਾਲਾ ਦਾ ਚੇਅਰਮੈਨ ਮਨੋਨੀਤ ਕੀਤਾ। ਸੋ ਅੱਜ ਉਹਨਾਂ ਨੂੰ ਵਧਾਈਆਂ ਦਿੱਤੀਆਂ। ਅੱਜ ਉਹਨਾਂ ਤਾਜਪੋਸ਼ੀ ਤੇ ਸਾਨੂੰ ਬਹੁਤ ਖੁਸ਼ੀ ਹੋਈ ਹੈ ਔਰ ਮੈਂ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਗੁਰੂ ਸਾਹਿਬ ਬਰਿੰਦਰ ਕੁਮਾਰ ਸ਼ਰਮਾ ਜੀ ਨੂੰ, ਸਾਡੇ ਭਾਈ ਨੂੰ, ਮਧੇਕੇ ਸਾਹਿਬ ਨੂੰ ਇੰਨੀ ਕੁ ਸਮਰੱਥਾ, ਤਾਕਤ, ਲਗਨ ਬਖਸ਼ਣਗੇ ਕਿ ਸਾਡੇ ਕਿਸਾਨਾਂ ਦਾ, ਮਜ਼ਦੂਰਾਂ ਦਾ, ਆੜ੍ਹਤੀਆਂ ਦਾ ਉਹ ਦਿਨ ਰਾਤ ਭਲਾ ਕਰਨਗੇ।
ਸੰਧਵਾਂ ਸਾਹਿਬ, ਜਿਸ ਤਰੀਕੇ ਨਾਲ ਕੱਲ੍ਹ ਕਾਰਵਾਈ ਕੀਤੀ ਹੈਗੀ ਹੈ ਸਰਕਾਰ ਨੇ ਆਪਣੀ ਐਮਐਲਏ ਤੇ, ਆਪੋਜੀਸ਼ਨ ਵੱਲੋਂ ਬੜੇ ਸਵਾਲ ਚੱਕੇ ਜਾ ਰਹੇ।
ਤੇ ਜੇ ਸਵਾਲ ਨਾ ਚੱਕਣ ਫਿਰ ਆਪੋਜੀਸ਼ਨ ਕਾਹਦੀ? ਇਹ ਤਾਂ ਉਹਨਾਂ ਦਾ ਧਰਮ ਹੈ।
ਨਹੀਂ, ਉਹਨਾਂ ਦਾ ਕਹਿਣਾ ਹੈਗਾ ਜੀ ਬੀਐਮਬੀ ਜਿਹੜਾ ਚੱਕਰ 'ਚ ਵਿਵਾਦ ਚੱਲ ਰਿਹਾ ਸੀ, ਉਹਨੂੰ ਭੜਕਾਉਣ ਦੀ ਖਾਤਰ ਜਿਹੜਾ ਨਵਾਂ ਮੁੱਦਾ ਸ਼ੁਰੂ ਕਰ ਦਿੱਤਾ ਗਿਆ।
ਦੇਖੋ ਜੀ, ਆਪੋਜੀਸ਼ਨ ਨੂੰ ਭਾਵੇਂ ਮਤਲਬ ਉਹਦੀ ਡਿਊਟੀ ਹੈ ਤਨਕੀਦ ਕਰਨੀ, so let them do it.
ਕਿੱਦਾਂ ਦੇਖਦੇ ਹੋ ਇਸ ਕਾਰਵਾਈ ਨੂੰ ਤੁਸੀਂ, ਕਿੱਦਾਂ ਦੇਖਦੇ ਹੋ?
ਉਹਦੀ ਡਿਟੇਲਸ ਮੇਰੇ ਕੋਲ ਆ ਜਾਣ ਤੇ ਮੈਂ ਦੇਖੂੰਗਾ। ਵੈਸੇ ਆਮ ਆਦਮੀ ਪਾਰਟੀ ਦੀ ਕਰਪਸ਼ਨ ਪ੍ਰਤੀ ਜ਼ੀਰੋ ਟੋਲਰੈਂਸ।
ਨਸ਼ੇ ਨੂੰ ਲੈ ਕੇ ਸਰ 31 ਮਈ ਤੱਕ ਦਾ ਟਾਈਮ ਦਿੱਤਾ ਗਿਆ, ਲੱਗ ਰਿਹਾ ਕਿ 31 ਮਈ ਤੱਕ?
ਦੇਖੋ, ਅਸੀਂ ਪਿੰਡਾਂ 'ਚ ਨਸ਼ਾ ਵਿਰੁੱਧ ਯਾਤਰਾ ਜਿਹੜੀ ਸ਼ੁਰੂ ਕੀਤੀ ਆ ਪਾਰਟੀ ਨੇ ਸ਼੍ਰੀਮਾਨ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ, ਉਹ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਪਿੰਡਾਂ 'ਚ ਜਾ ਰਹੇ ਆ, ਰੋਜ਼ ਘੱਟੋ ਘੱਟ 3 ਪਿੰਡਾਂ 'ਚ ਜਾਂਦੇ ਆ, ਵੱਧ ਵੀ ਹੋ ਜਾਂਦਾ। ਔਰ ਉੱਥੇ ਜਿਹੜੀਆਂ ਮਾਈਆਂ ਭਾਈਆਂ ਜਿਹੜੀਆਂ ਪਹਿਲਾਂ ਗਲ ਲਾ ਕੇ ਰੋਂਦੀਆਂ ਹੁੰਦੀਆਂ ਸੀ, ਹੁਣ ਉਹਨਾਂ ਦੇ ਚਿਹਰੇ ਤੇ ਆਸ ਹੈ, ਉਹ ਆਸ਼ੀਰਵਾਦ ਦਿੰਦੀਆਂ, ਕਹਿੰਦੀਆਂ ਪੁੱਤ ਲੱਗੇ ਰਹੋ, ਅਸੀਂ ਤੁਹਾਡੇ ਨਾਲ ਹਾਂ।
ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਬਰਿੰਦਰ ਕੁਮਾਰ ਸ਼ਰਮਾ ਜੀ ਮਧੇਕੇ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਅੱਜ ਇਹਨਾਂ ਨੇ ਇੱਥੇ ਆਪਣਾ ਜਿਹੜਾ ਮਾਰਕੀਟ ਕਮੇਟੀ ਨਿਹਾਲ ਸਿੰਘ ਵਾਲਾ ਦੇ ਬਤੌਰ ਚੇਅਰਮੈਨ ਵਜੋਂ ਅਹੁਦਾ ਸੰਭਾਲਿਆ। ਅੱਜ ਇਹਨਾਂ ਦੀ ਤਾਜਪੋਸ਼ੀ ਹੋਈ ਹੈ। ਇਸ ਦੇ ਨਾਲ ਹੀ ਮੈਂ ਧੰਨਵਾਦ ਕਰਦਾ ਸਾਡੇ ਬਹੁਤ ਹੀ ਸਤਿਕਾਰਯੋਗ ਫਾਈਨਾਂਸ ਮਿਨਿਸਟਰ ਸਾਹਿਬ ਸਰਦਾਰ ਹਰਪਾਲ ਸਿੰਘ ਜੀ ਚੀਮਾ, ਸਾਡੇ ਸਪੀਕਰ ਸਾਹਿਬ ਸਰਦਾਰ ਕੁਲਤਾਰ ਸਿੰਘ ਜੀ ਸੰਧਵਾਂ, ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਗੁਰਮੀਤ ਸਿੰਘ ਜੀ ਖੁੱਡੀਆਂ ਖੇਤੀਬਾੜੀ ਮੰਤਰੀ ਤੇ ਸਰਦਾਰ ਦਵਿੰਦਰ ਸਿੰਘ ਜੀ ਲਾਡੀ ਢੋਸ MLA ਹਲਕਾ ਧਰਮਕੋਟ ਤੇ ਹੋਰ ਬਹੁਤ ਸਾਰੀਆਂ ਸ਼ਖਸੀਅਤਾਂ, ਬਹੁਤ ਵੱਡੇ ਚਿਹਰੇ ਸਾਡੇ ਵੱਖ-ਵੱਖ ਟਰਸਟਾਂ ਦੇ, ਵੱਖ-ਵੱਖ ਕਮੇਟੀਆਂ ਦੇ ਚੇਅਰਮੈਨ ਸਾਹਿਬਾਨ, ਪ੍ਰਧਾਨ ਸਾਹਿਬਾਨ ਸਾਰੇ ਅੱਜ ਇੱਥੇ ਪਹੁੰਚੇ ਨੇ, ਸਾਡੇ ਆਗੂ ਵਰਕਰ ਸਾਹਿਬਾਨ, ਤੇ ਸਾਰਿਆਂ ਦਾ ਮੈਂ ਕੋਟਨ ਕੋਟ ਧੰਨਵਾਦ ਕਰਦਾ। ਔਰ ਉਮੀਦ ਹੀ ਨਹੀਂ ਬਲਕਿ ਮੈਨੂੰ ਯਕੀਨ ਆ ਕਿ ਬਰਿੰਦਰ ਸ਼ਰਮਾ ਜੀ ਇਸ ਅਹੁਦੇ ਤੇ ਬੈਠ ਕੇ, ਇਸ ਚੇਅਰ ਤੇ ਬੈਠ ਕੇ ਇਨਸਾਫ ਕਰਨਗੇ, ਕਿਉਂਕਿ ਜਿਹੜੀ ਮਾਰਕੀਟ ਕਮੇਟੀ ਆ ਸਿੱਧੀ ਕਿਸਾਨੀ ਨਾਲ ਜੁੜੀ ਆ, ਲੋਕਾਂ ਨਾਲ ਜੁੜੀ ਆ, ਆੜ੍ਹਤੀਆਂ ਨਾਲ ਜੁੜੀ ਆ, ਤੇ ਮੈਨੂੰ ਪੂਰਾ ਯਕੀਨ ਆ ਕਿ ਇਹ ਜਿਹੜਾ ਆਪਣੀ ਡਿਊਟੀ ਆ ਤਨਦੇਹੀ ਦੇ ਨਾਲ ਨਿਭਾਉਣਗੇ।
ਪਰ ਜੇ ਸ਼ਰਮਾ ਜੀ ਦੀ ਲੰਮੇ ਸਫ਼ਰ ਨੂੰ ਦੇਖੀਏ ਤਾਂ ਸ਼ਰਮਾ ਜੀ ਨੂੰ ਅੱਜ ਜਿਹੜਾ ਮਾਰਕੀਟ ਕਮੇਟੀ ਦੇ ਚੇਅਰਮੈਨ ਵਜੋਂ ਨਵਾਜਿਆ ਗਿਆ, ਕੀ ਲੱਗਦਾ ਤੁਹਾਨੂੰ ਉਹਨਾਂ ਦੀ ਕੀਤਾ ਜਿਹੜਾ ਕੰਮ, ਮਿਹਨਤ, ਕੀ ਤੁਹਾਨੂੰ ਲੱਗਦਾ ਕਿ ਉਹਦੇ ਨਾਲ ਇਨਸਾਫ ਹੋਇਆ?
ਬਿਲਕੁਲ ਇਨਸਾਫ ਹੋਇਆ ਜੀ। ਆਮ ਆਦਮੀ ਪਾਰਟੀ ਇੱਕੋ ਇੱਕ ਅਜਿਹੀ ਪਾਰਟੀ ਆ ਜਿਹੜੀਆਂ ਦਰੀਆਂ ਝਾੜਨ ਵਾਲਿਆਂ ਨੂੰ, ਸੇਵਾ ਕਰਨ ਵਾਲਿਆਂ ਨੂੰ, ਪਾਰਟੀ ਲਈ ਵਰਕ ਕਰਨ ਵਾਲਿਆਂ ਨੂੰ, ਦਿਨ ਰਾਤ ਮਿਹਨਤ ਕਰਨ ਵਾਲਿਆਂ ਨੂੰ ਅਹੁਦੇ ਦਿੰਦੀ ਆ, ਰੁਤਬੇ ਦਿੰਦੀ ਆ। ਮੈਂ ਖੁਦ ਆਪਣੇ ਆਪ ਦੇ ਵਿੱਚ ਇੱਕ ਉਦਾਹਰਨ ਆ ਔਰ ਬਰਿੰਦਰ ਸ਼ਰਮਾ ਜੀ ਬਹੁਤ ਵੱਡੀ ਉਦਾਹਰਨ ਨੇ। ਬਾਕੀ ਹੋਰ ਸਾਡੇ ਜਿੰਨੇ ਵੀ ਸਹਿਯੋਗੀ ਨੇ ਸਾਰੇ ਦਰੀਆਂ ਝਾੜਨ ਵਾਲੇ ਨੇ, ਥੱਲੇ ਉੱਠੇ ਨੇ, ਜਦ ਕਿ ਦੂਸਰੀਆਂ ਪਾਰਟੀਆਂ 'ਚ ਜਾਂ ਤਾਂ ਉਹਦੇ ਪਰਿਵਾਰ ਦੇ ਮੈਂਬਰਾਂ ਨੂੰ ਤੇ ਜਾਂ ਫਿਰ ਉਹਦੇ ਰਿਸ਼ਤੇਦਾਰਾਂ ਨੂੰ ਤੇ ਇਹੋ ਜਿਹੇ ਚੇਅਰਮੈਨੀਆਂ, ਇਹੋ ਜਿਹੇ ਰੁਤਬੇ ਦਿੰਦੇ ਸੀ। ਜਦ ਕਿ ਅਸੀਂ ਆਮ ਆਦਮੀ ਪਾਰਟੀ ਵੱਲੋਂ ਜਿਹੜੇ ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ, ਜਿਨ੍ਹਾਂ ਨੇ ਸਾਨੂੰ ਇਹੀ ਹਦਾਇਤਾਂ ਜਾਰੀ ਕੀਤੀਆਂ ਨੇ ਕਿ ਜਿਹੜੇ ਆਮ ਲੋਕ ਆ, ਆਮ ਸਾਡੇ ਵਰਕਰ ਆ, ਉਹਨਾਂ ਨੂੰ ਰੁਤਬੇ ਦਿੱਤੇ ਜਾਣ, ਉਹਨਾਂ ਨੂੰ ਅਹੁਦੇ ਦਿੱਤੇ ਜਾਣ।
ਪਹਿਲਾਂ ਤਾਂ ਮੈਂ ਸਮੁੱਚੀ ਪ੍ਰੈਸ ਦਾ ਇੱਥੇ ਪਹੁੰਚਣ ਤੇ ਬਹੁਤ ਧੰਨਵਾਦ ਤੇ ਜੀ ਆਇਆਂ ਨੂੰ ਆਖਦਾ।
ਮੈਂ ਪਾਰਟੀ ਹਾਈ ਕਮਾਂਡ, ਸਾਡੇ ਕੌਮੀ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਸਾਡੇ ਨਿਹਾਲ ਸਿੰਘ ਹਲਕਾ ਤੋਂ ਵਿਧਾਇਕ ਮਨਜੀਤ ਸਿੰਘ ਬਿਲਾਸਪੁਰ ਜੀ, ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਉਹਨਾਂ ਨੇ ਮੈਨੂੰ ਨਿਮਾਣੇ ਨੂੰ ਇਹ ਮਾਣ ਬਖਸ਼ਿਆ ਤੇ ਮੈਂ ਮਾਰਕੀਟ ਕਮੇਟੀ ਚੇਅਰਮੈਨ ਦੇ ਵਜੋਂ ਅੱਜ ਅਹੁਦਾ ਸੰਭਾਲਿਆ। ਮੈਂ ਤੁਹਾਡੇ ਜ਼ਰੀਏ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਮੈਂ ਇਸ ਅਹੁਦੇ ਤੇ ਰਹਿ ਕੇ ਹਰ ਇੱਕ ਕਿਸਾਨ ਭਰਾ, ਆੜ੍ਹਤੀਆ ਭਰਾ, ਜੋ ਵੀ ਇਸ ਚੇਅਰਮੈਨ ਦੇ ਇਸ ਦਾਇਰੇ ਨਾਲ ਜੁੜਿਆ ਹੋਇਆ ਵਿਅਕਤੀ ਹੈ, ਉਹਦੇ ਲਈ ਕੰਮ ਕਰਾਂਗਾ, ਉਹਨਾਂ ਦੀ ਹਰ ਪੱਖੋਂ ਹੈਲਪ ਕਰਾਂਗਾ ਜਿੰਨਾ ਮੈਂ ਕਰ ਸਕਦਾ। ਔਰ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਸਾਡੇ ਫਾਈਨਾਂਸ ਮਿਨਿਸਟਰ ਹਰਪਾਲ ਚੀਮਾ ਜੀ ਦਾ, ਜਿਨ੍ਹਾਂ ਨੇ ਅੱਜ ਮੈਨੂੰ ਇੱਥੇ ਚੇਅਰ ਤੇ ਬਿਠਾਇਆ ਤੇ ਪਾਰਟੀ 'ਚ ਵੀ ਉਹਨਾਂ ਨੇ ਮੇਰੇ ਲਈ ਬਹੁਤ ਯੋਗਦਾਨ ਪਾਇਆ ਕਿ ਉਹਨਾਂ ਨੇ ਜਿੱਥੇ ਜਿੱਥੇ ਮੈਨੂੰ ਗਾਈਡ ਕੀਤਾ, ਜਿੱਥੇ ਮੈਨੂੰ ਲੋੜ ਸੀ ਗਾਈਡ ਕੀਤਾ ਉਹਨਾਂ ਨੇ। ਹੁਣ ਵੀ ਉਹਨਾਂ ਨੇ ਕਿਹਾ ਕਿ ਜਦੋਂ ਵੀ ਕਿਤੇ ਲੋੜ ਹੋਈ, ਕਿਸੇ ਨੂੰ ਆਪਾਂ ਮੁਸ਼ਕਲ ਨਹੀਂ ਆਉਂਦੀ। ਜੀ, ਧੰਨਵਾਦ।